ਕੋਈ ਮਸਲਾ ਹੱਲ ਨਹੀਂ ਹੋ ਰਿਹਾ। ਅਸੀਂ ਨਿਸ਼ਾਨਦੇਹੀ ਕਰਵਾਉਣਾ ਚਾਹੁੰਦੇ ਸੀ। ਅਸੀਂ ਨਿਸ਼ਾਨਦੇਹੀ ਵਾਸਤੇ ਐਪਲੀਕੇਸ਼ਨ ਦਿੱਤੀ ਹੋਈ ਹੈ। 4 ਮਹੀਨੇ ਹੋ ਗਏ ਆ, ਕੋਈ ਨਹੀਂ ਆ ਰਿਹਾ ਇੱਥੇ ਨਿਸ਼ਾਨਦੇਹੀ ਕਰਨ, ਕੋਈ ਮੌਕਾ ਵੇਖਣ ਨਹੀਂ ਆਉਂਦੇ। ਹੱਦ ਹੋ ਗਈ ਹੈ ਕਿ ਤੁਸੀਂ ਗੋਹੇ ਦਾ ਢੇਰ ਦੇਖ ਸਕਦੇ ਹੋ, ਠੀਕ ਹੈ। ਇੱਥੇ ਬੱਚੇ ਰਹਿੰਦੇ ਨੇ, 100 ਤਰ੍ਹਾਂ ਦੀਆਂ ਬਿਮਾਰੀਆਂ, ਠੀਕ ਹੈ। ਡੇਂਗੂ ਹੈ, ਬੱਚੇ ਨੂੰ ਡੇਂਗੂ ਹੋ ਜਾਏ ਜਾਂ ਬੱਚੇ ਦੇ ਕੋਈ ਕੀਟ ਪਤੰਗਾ ਕੁਝ ਵੀ ਲੜ ਸਕਦਾ, ਉਹਦਾ ਜ਼ਿੰਮੇਵਾਰ ਕੌਣ ਹੈ?
ਕਰਦੇ ਆ, ਕਹਿੰਦੇ ਆ ਕਿ ਅਸੀਂ ਮੱਲ ਮਾਰੀ ਦੀ ਆ, ਅਸੀਂ ਤੁਹਾਨੂੰ ਇਹ ਤੋਂ ਨਹੀਂ ਲੰਘਣ ਦੇਣਾ। ਸਾਫ਼ ਕਹਿੰਦੇ ਆ ਮੱਲ ਮਾਰੀ ਦੀ ਆ, ਜੋ ਕਰਨਾ ਤੁਸੀਂ ਕਰ ਲਓ। ਜਗ੍ਹਾ ਪੰਚਾਇਤ ਦੀ ਹੈ, ਇਹ ਪੂਰੀ ਗਲੀ ਸਿੱਧੀ ਜਾਂਦੀ ਹੈ।
ਇਹਨਾਂ ਨੇ ਗੋਹਾ ਖਿਲਾਰੇ ਦਾ, ਸਾਡੇ ਬੱਚੇ ਛੋਟੇ ਛੋਟੇ, ਸਾਨੂੰ ਪਰੇਸ਼ਾਨੀ ਹੁੰਦੀ ਬੜੀ, ਜਾਈਏ ਤੇ ਲੜਾਈਆਂ ਕਰਦੇ।
ਇਹ ਮੇਰਾ ਘਰ ਹੈ। ਮੈਨੂੰ ਇੱਥੇ 23 ਸਾਲ ਹੋ ਗਿਆ ਪਲਾਟ ਲਏ ਦੇ ਔਰ 23 ਸਾਲ ਤੋਂ ਇੱਥੋਂ ਲੰਘ ਰਹੇ ਹਾਂ। ਇਹਨਾਂ ਸਾਡੇ ਨਾਲ ਜ਼ਬਰਦਸਤੀ ਕਰ ਰਿਹਾ ਔਰ ਜ਼ਬਰਦਸਤੀ ਰਸਤਾ ਮੱਲ ਰਿਹਾ। ਰਸਤੇ 'ਚ ਗੋਹਾ ਲਾਏ ਦਾ, ਡੰਗਰ ਬੰਨੇ ਦੇ ਆ, ਟਰਾਲੀ ਲਾਈ ਦੀ ਆ, ਅੱਗੇ ਪੁਲੀ ਪਈ ਦੀ ਸੀ, ਪੁਲੀ ਤੋੜਤੀ ਆ।
ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਪਠਾਨਕੋਟ ਸੁਜਾਨਪੁਰ ਰੋਡ ਤੇ ਪੈਂਦੇ ਪਿੰਡ ਕੋਠੇ ਮਨਵਾਲ 'ਚ ਇੱਕ ਘਰ ਦੇ ਜੀਆਂ ਦੇ ਵੱਲੋਂ ਪੂਰੇ ਪਿੰਡ ਦੇ ਲੋਕਾਂ ਦੀ ਆਵਾਜਾਈ ਨੂੰ ਪ੍ਰਭਾਵਿਤ ਕੀਤਾ ਜਾ ਰਿਹਾ ਹੈ। ਇਹ ਗਲੀ ਜਿਹੜੀ ਤੁਸੀਂ ਦੇਖ ਸਕਦੇ ਹੋ, ਪਿੰਡ ਦੀ ਸਾਂਝੀ ਗਲੀ ਹੈ ਤੇ ਇੱਥੇ ਜਿਹੜਾ ਹੈ ਲੋਕਾਂ ਦੀ ਆਵਾਜਾਈ ਤੇ ਰੋਕ ਲਗਾਈ ਜਾ ਰਹੀ ਹੈ। ਗਲੀ ਦੇ ਉੱਤੇ ਕਬਜ਼ਾ ਕੀਤਾ ਗਿਆ ਹੈ ਕਾਲੀ, ਜਨਕਰਾਜ ਅਤੇ ਸੋਨੂ ਦੇ ਵੱਲੋਂ। ਲੋਕਾਂ ਨੂੰ ਲਗਾਤਾਰ ਡਰਾਇਆ ਧਮਕਾਇਆ ਜਾ ਰਿਹਾ ਹੈ ਤੇ ਗਾਲੀ ਗਲੋਚ ਵੀ ਕੀਤੀ ਜਾ ਰਹੀ ਹੈ। ਇਹੀ ਨਹੀਂ, ਗਲੀ ਦੇ ਵਿੱਚ ਜਿਹੜਾ ਹੈ ਟਰੈਕਟਰ ਟਰਾਲੀ ਤੇ ਕੂੜੇ ਦੇ ਢੇਰ ਲਗਾ ਦਿੱਤੇ ਗਏ ਨੇ, ਗੋਹੇ ਕੂੜੇ ਦੇ ਢੇਰ ਲਗਾ ਦਿੱਤੇ ਗਏ ਨੇ, ਤਾਂ ਜੋ ਲੋਕ ਜਿਹੜੇ ਨੇ ਇੱਥੋਂ ਆਵਾਜਾਈ ਬੰਦ ਕਰ ਸਕਣ। ਪਰ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਅਜਿਹਾ ਮਾਹੌਲ ਰਿਹਾ ਤਾਂ ਸਾਡੇ ਬੱਚੇ ਜਿਹੜੇ ਨੇ ਉਹ ਕਿਸੇ ਵੀ ਬਿਮਾਰੀ ਦੇ ਨਾਲ ਗ੍ਰਸਿਤ ਹੋ ਸਕਦੇ ਨੇ, ਕਿਉਂਕਿ ਬਰਸਾਤਾਂ ਦੇ ਦਿਨ ਨੇ ਤੇ ਬਰਸਾਤਾਂ ਦੇ ਵਿੱਚ ਜੇਕਰ ਅਜਿਹਾ ਮਾਹੌਲ ਘਰ ਦੇ ਨੇੜੇ ਤੇੜੇ ਮਿਲੇ ਤਾਂ ਬਿਮਾਰੀਆਂ ਦਾ ਫੈਲਣਾ ਤਾਂ ਲਾਜ਼ਮੀ ਹੈ। ਤੇ ਜੇਕਰ ਅਸੀਂ ਗੱਲ ਕਰੀਏ ਪ੍ਰਸ਼ਾਸਨਿਕ ਕਿਰਿਆ ਦੀ, ਤਾਂ ਪ੍ਰਸ਼ਾਸਨ ਵੱਲੋਂ ਹਜੇ ਤੱਕ ਕੋਈ ਵੀ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ ਗਈ, ਜਦਕਿ ਪਿੰਡ ਦੇ ਲੋਕਾਂ ਦੇ ਵੱਲੋਂ 4 ਮਹੀਨੇ ਪਹਿਲਾਂ ਵੀ ਜਿਹੜਾ ਹੈ ਉਹ ਦਰਖਾਸਤ ਦਿੱਤੀ ਗਈ ਸੀ, ਕੰਪਲੇਂਟ ਜਿਹੜੀ ਇਹਨਾਂ ਦੇ ਅਗੇਂਸਟ ਦਿੱਤੀ ਗਈ ਸੀ, ਪਰ ਪ੍ਰਸ਼ਾਸਨ ਵੱਲੋਂ ਹਜੇ ਤੱਕ ਕੋਈ ਵੀ ਜਿਹੜਾ ਸਟ੍ਰਿਕਟ ਐਕਸ਼ਨ ਅਸੀਂ ਕਹਿ ਸਕਦੇ ਹਾਂ ਉਹ ਨਹੀਂ ਲਿਆ ਗਿਆ, ਕਿਉਂਕਿ ਇਹ ਸਾਂਝੀ ਗਲੀ ਹੈ ਤੇ ਪਿੰਡ ਦੀ ਗਲੀ ਹੈ, ਸਰਕਾਰੀ ਗਲੀ ਹੈ। ਪਰ ਇਸ ਘਰ ਦੇ ਵੱਲੋਂ ਜਿਹੜਾ ਹੈ, ਇਹਨਾਂ ਲੋਕਾਂ ਦੇ ਵੱਲੋਂ, ਤਿੰਨ ਲੋਕਾਂ ਦੇ ਵੱਲੋਂ ਜਿਹੜਾ ਹੈ ਕਬਜ਼ਾ ਕੀਤਾ ਗਿਆ ਹੈ, ਤਾਂ ਜੋ ਲੋਕ ਜਿਹੜੇ ਨੇ ਇੱਥੋਂ ਆਉਣ ਜਾਣ ਲਈ ਦੂਰ ਰਹਿਣ, ਇਸ ਗਲੀ ਤੋਂ ਆਵਾਜਾਈ ਜਿਹੜੀ ਹੈ ਉਹ ਨਾ ਹੋ ਸਕੇ। ਤੇ ਇਸ ਮੌਕੇ ਤੇ ਜਦੋਂ ਸਾਡੇ ਪੱਤਰਕਾਰ ਇੱਥੇ ਪਹੁੰਚੇ ਤਾਂ ਮੌਜੂਦਾ ਲੋਕਾਂ ਦੇ ਵੱਲੋਂ ਇਕੱਠ ਕੀਤਾ ਗਿਆ ਤੇ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਗਿਆ ਇਸ ਇਕੱਲੇ ਘਰ ਦੇ ਖਿਲਾਫ, ਕਿਉਂਕਿ ਨਾਜਾਇਜ਼ ਧੱਕਾਸ਼ਾਹੀ ਹੋ ਰਹੀ ਹੈ। ਸਰਕਾਰੀ ਗਲੀ ਦੇ ਵਿੱਚ ਜਿਹੜਾ ਹੈ ਆਉਣਾ ਜਾਣਾ ਬੰਦ ਕੀਤਾ ਜਾ ਰਿਹਾ ਹੈ। ਇਸ ਦੇ ਉੱਤੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਣਾ, ਪ੍ਰਸ਼ਾਸਨ ਵੱਲੋਂ ਕੀ ਐਕਸ਼ਨ ਜਿਹੜਾ ਉਹ ਲੈਣਾ ਚਾਹੀਦਾ ਇਹਨਾਂ ਦੇ ਅਗੇਂਸਟ ਤੇ ਪਿੰਡ ਵਾਲਿਆਂ ਨੂੰ ਇਨਸਾਫ ਕਿਵੇਂ ਮਿਲਣਾ ਚਾਹੀਦਾ। ਇੱਕ ਵਾਰ ਤੁਹਾਨੂੰ ਸੁਣਾ ਦਿੰਦੇ ਹਾਂ ਪਿੰਡ ਦੇ ਲੋਕਾਂ ਨੇ ਕਿਸ ਤਰ੍ਹਾਂ ਦੇ ਨਾਲ ਆਪਣਾ ਦੁੱਖੜਾ ਜਿਹੜਾ ਹੈ ਉਹ ਬਿਆਨ ਕੀਤਾ ਹੈ, ਕਿੰਨੀ ਮੁਸ਼ਕਿਲ ਉਹਨਾਂ ਨੂੰ ਆ ਰਹੀ ਹੈ, ਕਿੰਨੀ ਸਮੱਸਿਆ ਉਹਨਾਂ ਨੂੰ ਆਉਣ ਜਾਣ ਦੇ ਵਿੱਚ ਹੋ ਰਹੀ ਹੈ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਪਿੰਡ ਦੇ ਲੋਕਾਂ ਦੀ ਗੱਲਬਾਤ।
ਮੇਰਾ ਨਾਮ ਪ੍ਰੇਮ ਲਾਲ ਹੈ ਜੀ। ਮੈਂ ਕੋਠੇ ਮਨਵਾਲ ਦਾ ਰਹਿਣ ਵਾਲਾ। ਇਹ ਮੇਰਾ ਘਰ ਹੈ। ਮੈਨੂੰ ਇੱਥੇ 23 ਸਾਲ ਹੋ ਗਿਆ ਪਲਾਟ ਲਏ ਦੇ, ਉਹ 23 ਸਾਲ ਤੋਂ ਇੱਥੋਂ ਲੰਘ ਰਹੇ ਹਾਂ। ਇਹਨਾਂ ਸਾਡੇ ਨਾਲ ਜ਼ਬਰਦਸਤੀ ਕਰ ਰਿਹਾ ਔਰ ਜ਼ਬਰਦਸਤੀ ਰਸਤਾ ਮਲ ਰਿਹਾ। ਰਸਤੇ 'ਚ ਗੋਹਾ ਲਾਇਆ ਦਾ, ਡੰਗਰ ਬੰਨੇ ਦੇ ਆ, ਟਰਾਲੀ ਲਾਈ ਦੀ ਆ, ਅੱਗੇ ਪੁਲੀ ਪਈ ਦੀ ਸੀ, ਪੁਲੀ ਤੋੜਤੀ ਇਹਨਾਂ। ਇਹ ਸਾਡੇ ਨਾਲ ਧੱਕਾ ਕਰ ਰਿਹਾ। ਮੈਂ ਅਪਾਹਿਜ ਬੰਦਾ, ਮੈਂ ਇਹਦੇ ਨਾਲ ਲੜ ਨਹੀਂ ਸਕਦਾ, ਝਗੜ ਨਹੀਂ ਸਕਦਾ ਤੇ ਇਸ ਲਈ ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਪਠਾਨਕੋਟ ਦਾ ਮੇਰੀ ਮਦਦ ਕਰੇ। ਮੇਰੀ ਹੈਲਪ ਹੋਣੀ ਚਾਹੀਦੀ ਹੈ। ਇਹ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ।
ਪਹਿਲੇ ਵੀ ਕੰਪਲੇਂਟ ਕੀਤੀ ਇਸ ਮੈਟਰ ਨੂੰ?
ਹਾਂਜੀ, ਪਹਿਲੇ ਮੈਂ ਡੀਸੀ ਸਾਹਿਬ ਨੂੰ ਕੰਪਲੇਂਟ ਕੀਤੀ ਹੈ 12 ਮਾਰਚ 2024 ਦੀ। ਡੀਡੀਪੀਓ ਸਾਹਿਬ ਨੂੰ 12 ਮਾਰਚ 2024 ਦੀ ਉਹਨਾਂ ਨੂੰ ਵੀ ਕੰਪਲੇਂਟ ਕੀਤੀ ਦੀ ਹੈ। ਤੇ ਇੱਕ ਕੰਪਲੇਂਟ 23 ਮਾਰਚ ਮੈਂ 112 ਨੰਬਰ ਦੇ ਕੀਤੀ ਸੀ ਔਰ ਥਾਣਾ ਜਿਹੜਾ ਹੈ ਉਹ ਜਗਿਆਲ ਤੋਂ ਇੱਥੇ ਆਏ ਸੀ, ਉਹਨਾਂ ਸਾਨੂੰ 24 ਮਾਰਚ ਨੂੰ ਸੱਦਿਆ ਤੇ ਉਸ ਫੈਸਲੇ ਉਹ ਰਾਜੀਨਾਮਾ ਹਾਲੇ ਤੱਕ ਨਹੀਂ ਹੋਇਆ ਦਾ ਸਾਡਾ। ਉਹਨਾਂ ਇੱਕ ਕਾਗਜ਼ੀ ਤੇ ਉਹ ਫੈਸਲਾ ਕੀਤਾ ਕਿ ਇਹ ਰਸਤਾ ਨੂੰ ਕੋਈ ਨਹੀਂ ਰੋਕੇਗਾ, ਲੇਕਿਨ ਇਹਨਾਂ ਮੰਨਣ ਤੋਂ ਇਨਕਾਰ ਕਰਦਾ। ਇਹ ਬਦਮਾਸ਼ੀ ਦੱਸ ਰਿਹਾ ਸਾਨੂੰ। ਇਹ ਰੋਜ਼ ਸਾਡੇ ਨਾਲ ਝਗੜਾ ਕਰਦੇ। ਜੇ ਸਾਡੇ ਬੱਚੇ ਲੰਘਦੇ ਆ ਤਾਂ ਉਹਨਾਂ ਨੂੰ ਰਸਤਾ ਡੱਕਦੇ ਆ, ਜੇ ਸਾਡੀ ਜਨਾਨੀਆਂ ਲੰਘਦੀਆਂ ਤੇ ਇਹ ਗੋਹੇ ਚੋਂ ਲੰਘਣਾ ਪੈਂਦਾ ਔਰ ਇਹ ਸਾਡਾ ਰਸਤਾ ਡੱਕਦੇ ਆ।
ਮਾਮਲਾ ਇਹ ਵੀ ਸਾਨੂੰ ਜਦੋਂ ਅਸੀਂ ਮਕਾਨ ਲਿਆ, ਸਾਡੇ ਕਾਗਜ਼ਾਂ 'ਚ ਗਲੀ ਆਈ, ਇਹ ਵੀ ਗਲੀ ਆਈ, ਦੇਖੋ ਖੰਭਾ ਨਾਲ ਹੈ, ਠੀਕ ਹੈ। ਹੁਣ ਇਹਨਾਂ ਨੇ ਗੋਹਾ ਖਿਲਾਰੇ ਦਾ, ਸਾਡੇ ਬੱਚੇ ਛੋਟੇ ਛੋਟੇ, ਸਾਨੂੰ ਪਰੇਸ਼ਾਨੀ ਹੁੰਦੀ ਬੜੀ, ਜਾਈਏ ਤੇ ਲੜਾਈਆਂ ਕਰਦੇ ਆ। ਸਾਨੂੰ ਗਲੀ ਚਾਹੀਦੀ ਹੈ।
ਚੱਪਲਾਂ ਦੋ ਵਿੱਚ ਪਈਆਂ।
ਹਾਲੇ ਵੀ ਚੱਪਲਾਂ ਵਿੱਚ ਪਈ ਦੀਆਂ।
ਕਿੰਨੇ ਟਾਈਮ ਹੋ ਗਿਆ ਇੱਦਾਂ ਦਾ ਕੀਤਾ ਇਹਨਾਂ ਨੂੰ?
ਇਹ ਹੋ ਗਏ 2-3 ਮਹੀਨੇ ਹੋ ਹੀ ਗਏ।
ਮਹੀਨੇ ਹੋ ਗਏ ਜੀ।
4 ਮਹੀਨੇ ਲਾ ਲਓ।
ਤੇ ਕੰਪਲੇਂਟ ਕੀਤੀ ਕਿ?
ਹਾਂਜੀ, ਬਥੇਰੀ ਕੀਤੀ ਦੀ ਹੈ।
ਅਸੀਂ ਕੰਪਲੇਨ ਕੀਤੀ ਦੀ ਆ, ਉਹ ਆਂਦੇ ਨਹੀਂ ਆ। ਅਸੀਂ ਜਦੋਂ ਵੀ ਲੰਘਦੇ ਆ ਉਦੋਂ ਗਾਲੀ ਗਲੋਚ।
ਮੈਂ ਤੇ ਕੀ ਹੈਗਾ ਮਾਮਲਾ ਸਾਰਾ?
ਮੇਰਾ ਨਾਮ ਸ਼ਿਖਾ ਹੈ। ਇਹ ਸਾਡੀ ਗਲੀ ਹੈ, ਪੂਰੀ ਰੋਡ ਤੱਕ ਲੱਗਦੀ ਹੈ। ਅਸੀਂ ਜਦੋਂ ਇੱਥੋਂ ਲੰਘਦੇ ਆ, ਇਹ ਸਾਡੇ ਨਾਲ ਗਾਲੀ ਗਲੋਚ ਕਰਦੇ ਆ, ਕਹਿੰਦੇ ਆ ਕਿ ਅਸੀਂ ਮੱਲ ਮਾਰੀ ਦੀ ਆ, ਅਸੀਂ ਤੁਹਾਨੂੰ ਇੱਥੋਂ ਨਹੀਂ ਲੰਘਣ ਦੇਣਾ। ਸਾਫ਼ ਕਹਿੰਦੇ ਆ ਮੱਲ ਮਾਰੀ ਦੀ ਆ, ਜੋ ਕਰਨਾ ਤੁਸੀਂ ਕਰ ਲਓ। ਜਗ੍ਹਾ ਪੰਚਾਇਤ ਦੀ ਹੈ, ਇਹ ਪੂਰੀ ਗਲੀ ਸਿੱਧੀ ਜਾਂਦੀ ਹੈ, ਪਰ ਇਹ ਸਾਨੂੰ ਲੰਘਣ ਨਹੀਂ ਦਿੰਦੇ। ਜੇ ਸਾਡੇ ਬੱਚੇ ਜਾਂਦੇ ਆ, ਹੁਣ ਇਹਨਾਂ ਨੇ ਗੋਹੇ ਦੇ ਢੇਰ ਲਾਏ ਦੇ ਆ, ਸਾਡੇ ਛੋਟੇ ਬੱਚੇ ਆ। ਅੱਗੇ ਤੁਸੀਂ ਸਭ ਨੂੰ ਦੇਖਿਆ ਕਿ ਕਹਿੰਦੇ ਆ ਕਿ ਪਾਣੀ ਇਕੱਠਾ ਨਹੀਂ ਹੋਣ ਦੇਣਾ। ਪਾਣੀ ਦਾ ਕੀ, ਇਹਨਾਂ ਨੇ ਗੋਹੇ ਦੇ ਢੇਰ ਲਾਏ, ਜੇ ਸਾਡੇ ਬੱਚੇ ਬਿਮਾਰ ਹੋ ਜਾਣ, ਬਿਮਾਰੀ ਦਾ ਘਰ ਹੈਗਾ, ਦੱਸੋ ਇਹਦਾ ਕੌਣ ਜ਼ਿੰਮੇਵਾਰ ਹੋਏਗਾ?
ਕੌਣ ਹੈ, ਕੌਣ ਹੈ, ਕੀ ਨਾਮ ਹੈ ਇਹਨਾਂ ਦਾ?
ਇਹਨਾਂ ਦਾ ਨਾਮ ਹੈ ਫਾਦਰ ਸਾਹਿਬ ਜਨਕ ਔਰ ਵਾਈਫ ਆਫ ਕਾਲੀ ਕਾਲੀ ਦੇਵੀ।
ਭਾਜੀ, ਮੇਰਾ ਨਾਮ ਕਮਲਜੀਤ ਹੈ। ਇੱਥੇ ਇੱਥੇ ਗਲੀ ਦਾ ਰੌਲਾ ਸਾਨੂੰ 4 ਮਹੀਨੇ ਹੋ ਗਏ ਆ, ਸਾਨੂੰ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਂਦੇ, ਸਾਡਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ। ਅਸੀਂ ਨਿਸ਼ਾਨਦੇਹੀ ਕਰਵਾਉਣਾ ਚਾਹੁੰਦੇ ਸੀ, ਅਸੀਂ ਨਿਸ਼ਾਨਦੇਹੀ ਵਾਸਤੇ ਐਪਲੀਕੇਸ਼ਨ ਦਿੱਤੀ ਹੋਈ ਹੈ। 4 ਮਹੀਨੇ ਹੋ ਗਏ ਆ, ਕੋਈ ਨਹੀਂ ਆ ਰਿਹਾ ਇੱਥੇ ਨਿਸ਼ਾਨਦੇਹੀ ਕਰਨ, ਕੋਈ ਮੌਕਾ ਵੇਖਣ ਨਹੀਂ ਆਉਂਦਾ। ਅਤੇ ਅੱਜ ਇੰਨੀ ਕੁ ਹੱਦ ਹੋ ਗਈ ਹੈ ਕਿ ਤੁਸੀਂ ਗੋਹੇ ਦਾ ਢੇਰ ਦੇਖ ਸਕਦੇ ਹੋ, ਠੀਕ ਹੈ। ਇੱਥੇ ਬੱਚੇ ਰਹਿੰਦੇ ਨੇ, 100 ਤਰ੍ਹਾਂ ਦੀਆਂ ਬਿਮਾਰੀਆਂ, ਠੀਕ ਹੈ। ਡੇਂਗੂ ਹੈ, ਬੱਚੇ ਨੂੰ ਡੇਂਗੂ ਹੋ ਜਾਏ ਜਾਂ ਬੱਚੇ ਦੇ ਕੋਈ ਕੀਟ ਪਤੰਗਾ ਕੁਛ ਵੀ ਲੜ ਸਕਦਾ, ਉਹਦਾ ਜ਼ਿੰਮੇਵਾਰ ਕੌਣ ਹੈ? ਇਹਨਾਂ ਦੇ ਬਜ਼ੁਰਗ ਨੇ, ਉਹ ਬਾਰ-ਬਾਰ ਤੜੀਆਂ ਕਰਾਉਂਦੇ ਆ, ਅਸੀਂ ਤੁਹਾਡੇ ਸਿਰ ਚੜ੍ਹ ਕੇ ਮਰਨਾ ਵਾ, ਤੁਸੀਂ ਜੇ ਇੱਦਾਂ ਕੀਤਾ, ਤੁਸੀਂ ਰਾਹ 'ਚੋਂ ਲੰਘਣਾ ਨਹੀਂ, ਤੁਸੀਂ ਫਲਾਣ ਹੈ। ਮਤਲਬ ਬੜੀਆਂ ਗੰਦੀਆਂ ਲੈਂਗੁਏਜ ਜਿਹੜੀ ਇਹ ਯੂਜ਼ ਕਰਦੇ ਸਾਡੀ ਲੇਡੀਜ਼ ਵਾਸਤੇ, ਸਾਡੇ ਜਿਹੜੇ ਬੱਚੇ ਨੇ ਉਹਨਾਂ ਵਾਸਤੇ। ਅਤੇ ਅਸੀਂ ਇਸ ਚੀਜ਼ ਤੋਂ ਬਹੁਤ ਤੰਗ ਆਏ ਪਏ ਹਾਂ। ਸਾਨੂੰ ਇਹ ਹੈ ਕਿ ਸਾਡਾ ਜਿਹੜਾ ਰਾਹ ਹੈ, ਛੇਤੀ ਤੋਂ ਛੇਤੀ ਸਾਡਾ ਰਾਹ ਖੁਲ੍ਹਾਇਆ ਜਾਏ, ਠੀਕ ਹੈ। ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਜੇ ਪ੍ਰਸ਼ਾਸਨ ਸੁੱਤਾ ਆ ਤਾਂ ਪੁਲਿਸ ਜਾਗੇ, ਕਿਉਂਕਿ ਸਾਨੂੰ 4 ਮਹੀਨੇ ਹੋ ਗਏ ਆ, ਅਸੀਂ ਵੀ ਹੋਰ ਗੇੜੇ ਨਹੀਂ ਮਾਰ ਸਕਦੇ। ਉਹ ਫਾਦਰ ਸਾਹਿਬ ਨੇ, ਉਹ ਹੈਂਡੀਕੈਪ ਨੇ, ਉਹਨਾਂ ਕੋਲ ਨਹੀਂ ਲੜਿਆ ਜਾ ਰਿਹਾ, ਠੀਕ ਹੈ ਜੀ। ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਕਿ ਜਿਹੜਾ ਕੰਮ ਹੈਗਾ ਇਹ ਪਹਿਲੇ ਪਹਿਲ ਦੇ ਆਧਾਰ 'ਤੇ ਕੀਤਾ ਜਾਏ।
ਨਿਰਮਲਾ ਦੇਵੀ ਜੀ ਮੇਰਾ।
ਤੇ ਕੀ ਗੱਲਬਾਤ ਹੋਈ?
ਗੱਲ ਤੇ ਕੁਛ ਵੀ ਨਹੀਂ, ਇਹ ਤੇ ਰਸਤਾ ਆ, ਠੀਕ ਹੈ, ਸਰਕਾਰੀ ਰਸਤਾ ਹੈ। ਇੱਥੇ ਮੈਨੂੰ ਆਏ ਨੂੰ 29 ਸਾਲ ਹੋਈ ਹੈ। ਬਾਕੀ ਅਸੀਂ ਇੱਥੋਂ ਲੰਘਣੇ ਹਾਂ, ਕਦੀ ਇੱਥੋਂ ਨਹੀਂ ਲੰਘਣਾ, ਇਹ ਰਸਤਾ ਹਾਂ ਨਹੀਂ। ਮੈਂ ਸਰਕਾਰ ਕੋਲੋਂ ਰਸਤਾ ਲੇਦਾ, ਠੀਕ ਹੈ, ਮੈਂ ਸਰਕਾਰ ਕੋਲ ਲੇਦਾ। ਮੈਂ ਉਹ ਬਣਾਈ ਦੀਆਂ ਆ, ਕੀ ਬੋਲਦੇ ਉਹਨੂੰ, ਰਜਿਸਟਰੀ ਬਣਾਈ ਦੀਆਂ। ਤੇ ਜਦੋਂ ਡੀਸੀ ਕੋਲ ਜਾਂਦੀ ਹੈ, ਉਦੋਂ ਰਜਿਸਟਰੀ ਨਹੀਂ ਦੱਸਦੀ, ਉਹ ਰਜਿਸਟਰੀ ਨਹੀਂ ਦੱਸਦੀ। ਸਾਰਿਆਂ ਕੋਲ ਗਏ ਆ, ਇਹਨਾਂ ਨੇ ਹੀ ਸਾਰਿਆਂ ਨੂੰ ਹੀ ਪੈਸੇ ਤਾਰ ਦਿੰਦੇ ਆ, ਪੈਸੇ ਤਾਰ ਦਿੰਦੇ ਆ, ਕਿਉਂ ਇੱਥੇ ਕੋਈ ਆਵੇ ਨਾ। ਪਰ ਜਿਹੜੀ ਸਰਕਾਰੀ ਸੜਕ ਹੈ, ਉਹ ਸਰਕਾਰੀ ਹੀ ਰਹਿਣੀ ਹੈ, ਜੋ ਮਰਜ਼ੀ ਕੋਈ ਬੋਲਦਾ ਬੋਲਦਾ ਰਹੇ, ਠੀਕ ਹੈ। ਅਸੀਂ ਆਉਂਦੇ ਹਾਂ, ਸਾਨੂੰ ਲੰਘਣ ਨਹੀਂ ਦਿੰਦੀ। ਇਹ ਹੈ ਵੀ ਇਹ ਬੰਦੇ ਮਾੜੇ ਗਰੀਬ ਬੰਦੇ ਆ ਤੇ ਇਹਦੀ ਥੋੜ੍ਹੀ ਬਹੁਤੀ ਸਰਕਾਰ ਹੈਲਪ ਕਰੇ।
ਕੌਣ ਨਹੀਂ ਲੰਘਣ ਦਿੰਦਾ?
ਇਹ ਜਨਕ ਰਾਜ, ਕਾਲੀ, ਸੋਨੂ।
ਤੇ ਕੋਈ ਹੱਥਾਪਾਈ ਵੀ ਕੀਤੀ?
ਨਹੀਂ ਨਹੀਂ ਨਹੀਂ, ਹੱਥੋਂ ਪਾਈ ਨਹੀਂ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਹੋਈ ਵੀ ਸਰਕਾਰੀ ਗਲੀ ਹੈ, ਠੀਕ ਨਾ, ਸਰਕਾਰੀ ਗਲੀ ਹੈ, ਇਹ ਰਸਤਾ ਖੁੱਲ੍ਹ ਜਾਏ। ਇਹ ਗੋਹਾ ਸੁੱਟਿਆ ਇਹਨਾਂ ਨੇ, ਡੰਗਰ ਬੰਨੇ ਦੇ ਆ, ਰਸਤਾ ਬੰਨੇ ਦਾ ਆ, ਟਰੈਲੀਆਂ ਲਾਈ ਦੀਆਂ, ਪਰ ਚੰਗਾ ਨਹੀਂ ਲੱਗਦਾ। ਸੜਕ ਨਹੀਂ ਕੋਈ ਬੰਦ ਕਰ ਸਕਦਾ, ਜਿਹੜਾ ਮਰਜ਼ੀ ਕੋਈ ਆਵੇ, ਠੀਕ ਨਾ। ਕਦੀ ਮੈਂ ਸਭ ਨੂੰ ਕੋਲ ਜਾਂਦੇ ਅਸੀਂ, ਹਾਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।